ਸਾਰਿਆਂ ਨੂੰ ਜੈ ਯਿਸੂ ਦੀ, ਸਤਿ ਸ੍ਰੀ ਅਕਾਲ, ਜੈ ਭਾਰਤ। ਜਿਵੇਂ ਕਿ ਤੁਸੀਂ ਦੇਖਿਆ, ਕਿਸਾਨੀ ਮੁੱਦਾ ਜਿਹੜਾ ਬਹੁਤ ਚਰਚਾ ਦੇ ਵਿੱਚ ਆ ਔਰ ਪਿਛਲੇ ਦਿਨਾਂ ਤੋਂ ਸਾਡੇ ਕਿਸਾਨ ਵੀਰ ਜਿਹੜੇ ਆ ਸ਼ੰਭੂ ਬਾਰਡਰ ਦਿੱਲੀ ਦੇ ਉੱਤੇ ਜਿਹੜੇ ਆ ਧਰਨੇ ਦੇ ਵਿੱਚ ਔਰ ਅੰਦੋਲਨ ਕਰ ਰਹੇ ਨੇ, ਸੰਘਰਸ਼ ਕਰ ਰਹੇ ਨੇ। ਔਰ ਇਹ ਬਹੁਤ ਹੀ ਜਿਹੜਾ ਵਾ ਇੱਕ ਜਿਹੜਾ ਮੁੱਦਾ ਬਣਿਆ ਆ ਔਰ ਭਖਿਆ ਹੋਇਆ ਆ, ਕਿਉਂਕਿ ਤੁਸੀਂ ਦੇਖਿਆ ਆ ਕਿ ਲਗਭਗ 150 ਦੇ ਕਰੀਬ ਜਿਹੜੇ ਸਾਡੇ ਕਿਸਾਨ ਵੀਰ ਆ, ਉਹ ਜ਼ਖਮੀ ਹੋ ਚੁੱਕੇ ਆ ਔਰ ਕੁਝ ਮੌਤਾਂ ਵੀ ਜਿਹੜੀਆਂ ਹੋਈਆਂ ਨੇ, ਜਿਹੜੀਆਂ ਬਹੁਤ ਦੁੱਖ ਦੀ ਗੱਲ ਹੈ। ਔਰ ਪਰ ਫਿਰ ਵੀ ਜਿਹੜੀ ਸਾਡੇ ਦੇਸ਼ ਦੀ ਸੈਂਟਰ ਦੀ ਸਰਕਾਰ ਆ, ਉਸ ਦੇ ਉੱਪਰ ਜਿਹੜੀ ਕੰਨ ਤੇ ਜੂੰ ਨਹੀਂ ਸਰਕੀ, ਕਿਉਂਕਿ ਜਿਹੜੀਆਂ ਇਹ ਮੰਗਾਂ ਆ, ਕਿਸਾਨ ਮਜ਼ਦੂਰ ਏਕਤਾ ਔਰ ਮਜ਼ਦੂਰ ਦਾ ਇਹ ਨਾਲ ਜਿਹੜਾ ਕਿਸਾਨਾਂ ਦਾ ਬੜਾ ਨਹੁੰ ਮਾਸ ਦਾ ਜਿਹੜਾ ਰਿਸ਼ਤਾ ਰਿਹਾ ਆ। ਔਰ ਅਸੀਂ ਸਾਰੇ ਹੀ ਪੰਜਾਬ ਦੇ ਵਾਸੀ ਜਿੰਨੇ ਵੀ ਹਾਂ, ਕਿਤੇ ਨਾ ਕਿਤੇ ਕਿਸਾਨ ਕਿੱਤੇ ਦੇ ਨਾਲ ਜਿਹੜਾ ਕਿਸਾਨੀ ਕਿੱਤੇ ਦੇ ਨਾਲ ਜੁੜੇ ਹੋਏ ਹਾਂ। ਸੋ ਮੈਂ ਡੈਨੀਅਲ ਸਿੱਧੂ, ਜ਼ਿਲ੍ਹਾ ਪ੍ਰਧਾਨ ਕ੍ਰਿਸਚਨ ਯੁਵਾ ਮੋਰਚਾ ਪੰਜਾਬ, ਸਾਡੇ ਪ੍ਰਧਾਨ ਵੀ ਪਿਛਲੇ ਦਿਨੀਂ ਸ੍ਰੀ ਲਾਭਾ ਮਸੀਹ ਜੀ ਲਾਈਵ ਹੋਏ ਸਨ ਕਿਸਾਨਾਂ ਦੇ ਹੱਕ ਦੇ ਵਿੱਚ। ਅਸੀਂ ਸਾਰੇ ਹੀ ਜਿਹੜੇ ਆ ਕਿਸਾਨ ਪੰਜਾਬ, ਕ੍ਰਿਸਚਨ ਜਿਹੜੀ ਕਮਿਊਨਿਟੀ ਆ ਪੰਜਾਬ, ਕਿਸਾਨ ਦੇ ਨਾਲ ਆ ਔਰ ਕਿਸਾਨਾਂ ਦੀਆਂ ਜਿਹੜੀਆਂ ਮੰਗਾਂ ਬਹੁਤ ਜਾਇਜ਼ ਹਨ, ਕਿਉਂਕਿ ਉਹਨਾਂ ਦੀਆਂ ਜਿਹੜੀਆਂ ਮੰਗਾਂ ਪੂਰੀਆਂ ਹੋਣਗੀਆਂ ਤੇ ਉਸ ਦੇ ਨਾਲ ਨਾਲ ਸਾਨੂੰ ਵੀ ਜਿਹੜਾ ਉਸ ਦਾ ਲਾਭ ਹੋਏਗਾ ਔਰ ਸਾਡੇ ਮਜ਼ਦੂਰ ਜਿਹੜੇ ਭਰਾਵਾਂ ਨੂੰ ਵੀ ਜਿਹੜਾ ਫਾਇਦਾ ਹੋਏਗਾ, ਕਿਉਂਕਿ ਮਜ਼ਦੂਰਾਂ ਦਾ ਤੇ ਜਿਹੜਾ ਕਿਸਾਨਾਂ ਦਾ ਵਾ ਇੱਕ ਨਹੁੰ ਮਾਸ ਦਾ ਰਿਸ਼ਤਾ ਆ। ਔਰ ਅਸੀਂ ਪਿੰਡਾਂ ਦੇ ਵਿੱਚ ਵੀ ਸਾਰੇ ਹੀ ਜਿਹੜੇ ਆ ਕਿਸਾਨਾਂ ਦੇ ਨਾਲ ਬੜਾ ਜੁੜੇ ਹੋਏ ਆ ਔਰ ਸਾਡੇ ਜਿਹੜੇ ਕੰਮਕਾਰ ਕਾਰੋਬਾਰ ਵੀ ਆ ਜਿਹੜੇ ਕਿਸਾਨ ਭਰਾਵਾਂ ਦੇ ਨਾਲ ਹਨ। ਇਸ ਲਈ ਸਾਨੂੰ ਸਾਰਿਆਂ ਨੂੰ ਜਿਹੜੇ ਰਾਜਨੀਤਿਕ ਪਾਰਟੀਆਂ ਦੇ ਨਾਲ ਸੰਬੰਧ ਰੱਖਦੇ ਨੇ ਜਾਂ ਜਿਹੜੇ ਆਪਣੇ ਹੋਰ ਵੀ ਸਾਡੇ ਜਿੰਨੇ ਆਗੂ ਨੇ, ਬਿਨਾਂ ਕਿਸੇ ਭੇਦਭਾਵ ਤੋਂ ਕਿਸਾਨਾਂ ਦੇ ਹੱਕ ਦੇ ਲਈ ਖੜਨਾ ਚਾਹੀਦਾ ਔਰ ਲੜਨਾ ਚਾਹੀਦਾ ਵਾ, ਕਿਉਂਕਿ ਇਹ ਇੱਕ ਦਾ ਮੁੱਦਾ ਨਹੀਂ ਆ। ਔਰ ਜਿਹੜਾ ਉਹਨਾਂ ਨੇ EVM machine ਦਾ ਵੀ ਜਿਹੜਾ ਉਹਨੂੰ ਬੈਨ ਕਰਨ ਦਾ ਜਿਹੜੀ ਮੰਗ ਆ, ਉਹ ਵੀ ਜਿਹੜੀ ਜ਼ਰੂਰ ਪੂਰੀ ਹੋਣੀ ਚਾਹੀਦੀ ਆ, ਕਿਉਂਕਿ ਇਹ ਜਿਹੜੀਆਂ ਮੰਗਾਂ ਬਿਲਕੁਲ ਜਾਇਜ਼ ਨੇ। ਮੇਰੀ ਸੈਂਟਰ ਸਰਕਾਰ ਨੂੰ ਵੀ ਬੇਨਤੀ ਆ ਕਿ ਇਹ ਸੰਘਰਸ਼ ਪਿਛਲੇ ਸਾਲਾਂ ਤੋਂ ਵੀ ਲੰਬਾ ਚੱਲਿਆ ਸੀ ਔਰ ਇਸ ਸਾਲ, ਇਸ ਵਾਰ ਵੀ ਜਿਹੜਾ ਵਾ ਇਹ ਲੰਬਾ ਚੱਲੇਗਾ। ਸੋ ਬੇਨਤੀ ਆ ਕਿ ਜਿਹੜੇ ਆ ਇਹਨਾਂ ਦੀਆਂ ਮੰਗਾਂ ਨੂੰ ਪੂਰੀਆਂ ਕੀਤਾ ਜਾਵੇ ਔਰ ਜਿੰਨੀਆਂ ਮੀਟਿੰਗਾਂ ਤੁਸੀਂ ਕਰ ਰਹੇ ਜੇ, ਇਹਨਾਂ ਦੀਆਂ ਮੀਟਿੰਗਾਂ ਦੇ ਵਿੱਚ ਇਹਦਾ ਨਿਚੋੜ ਕੱਢ ਕੇ ਔਰ ਇਹਨਾਂ ਮੰਗਾਂ ਨੂੰ ਪੂਰਾ ਕੀਤਾ ਜਾਵੇ, ਤਾਂ ਜੋ ਸਾਡੇ ਕਿਸਾਨ ਭਰਾ ਜਿਹੜੇ ਬਾਰਡਰ ਦੇ ਉੱਤੇ ਇਸ ਟਾਈਮ ਰੋਸ ਪ੍ਰੋਟੈਸਟ ਦੇ ਵਿੱਚ ਨੇ, ਉਹ ਖੁਸ਼ਹਾਲੀ ਦੇ ਨਾਲ, ਖੁਸ਼ੀ ਨਾਲ ਜਿਹੜਾ ਘਰਾਂ ਨੂੰ ਵਾਪਸ ਆ ਸਕਣ ਔਰ ਆਪਣੇ ਪਰਿਵਾਰਾਂ ਦੇ ਵਿੱਚ ਸੁੱਖ ਦੇ ਨਾਲ ਰਹਿ ਸਕਣ। ਸੋ ਮੇਰੀ ਬੇਨਤੀ ਆ, ਆਪਣੇ ਆਪਣੇ ਜਿੰਨੇ ਵੀ ਸਾਡੇ ਕ੍ਰਿਸਚਨ ਆਗੂ ਨੇ ਔਰ ਜਿੰਨੇ ਵੀ ਸਾਡੇ ਹੋਰ ਵੀ ਲੀਡਰ ਸਾਹਿਬਾਨ ਨੇ, ਆਪਣੇ ਆਪਣੇ ਮਾਧਿਅਮ ਦੇ ਰਾਹੀਂ ਜ਼ਰੂਰ ਇਹਨੂੰ ਆਵਾਜ਼ ਨੂੰ ਜਿਹੜੀ ਆ ਬੁਲੰਦ ਕਰੋ, ਕਿਉਂਕਿ ਇਹ ਜਿਹੜੀ ਇੱਕ ਆਵਾਜ਼ ਜਦ ਸਾਡੇ ਪੰਜਾਬ, ਸਾਰੇ ਪੰਜਾਬ ਦੀ, ਦੇਸ਼ ਦੀ ਕਿਸਾਨਾਂ ਦੇ ਨਾਲ ਇੱਕ ਆਵਾਜ਼ ਹੋਏਗੀ ਔਰ ਸਾਡੀ ਜਿਹੜੀ ਆ ਉਹਨਾਂ ਦੇ ਨਾਲ ਸਾਡੇ ਕਿਸਾਨ ਵੀਰਾਂ ਨੂੰ ਵੀ ਹੌਸਲਾ ਮਿਲੇਗਾ ਔਰ ਸਾਡੀਆਂ ਜਿਹੜੀਆਂ ਮੰਗਾਂ ਆ ਉਹ ਪੂਰੀਆਂ ਹੋਣਗੀਆਂ। ਸੋ ਮੇਰੀ ਬੇਨਤੀ ਆ, ਸਾਰੇ ਹੀ ਵੱਧ ਤੋਂ ਵੱਧ ਕਿਸਾਨ ਵੀਰਾਂ ਦੇ ਨਾਲ ਜੁੜੋ। ਸਾਰਿਆਂ ਦਾ ਧੰਨਵਾਦ, ਸਾਰਿਆਂ ਨੂੰ ਜੈ ਮਸੀਹ ਦੀ। ਮੈਂ ਇਹਨਾਂ ਕਿਸਾਨ ਵੀਰਾਂ ਲਈ, ਇਹਨਾਂ ਯੋਧਿਆਂ ਲਈ, ਇਹਨਾਂ ਨੂੰ ਮੈਂ ਸਲੂਟ ਕਰਦਾ ਹਾਂ, ਦਿਲ ਤੋਂ ਸਲੂਟ ਕਰਦਾ ਹਾਂ, ਜਿਹੜੇ ਇਸ ਟਾਈਮ ਉੱਥੇ ਆਪਣੀਆਂ ਹੱਕਾਂ ਦੇ ਲਈ, ਮੰਗਾਂ ਦੇ ਲਈ ਲੜ ਰਹੇ ਨੇ। ਕਿਉਂਕਿ ਇੱਕ ਸ਼ੇਰ ਵੀ ਹੈ, ਸੇਵਾ ਦੇਸ ਕੌਮ ਦੀ ਬੜੀ ਔਖੀ, ਗੱਲਾਂ ਕਰਨੀਆਂ ਢੇਰ ਸੁਖੱਲੀਆਂ ਨੇ। ਜਿਨ੍ਹਾਂ ਦੇਸ ਕੌਮ ਲਈ ਜਾਨ ਦਿੱਤੀ, ਉਹਨਾਂ ਲੱਖ ਮੁਸੀਬਤਾਂ ਝੱਲੀਆਂ ਨੇ, ਉਹਨਾਂ ਲੱਖ ਮੁਸੀਬਤਾਂ ਝੱਲੀਆਂ ਨੇ। ਸੋ ਇਸ ਕਰਕੇ ਉਹ ਵਿਚਾਰੇ ਮੁਸੀਬਤਾਂ ਝੱਲ ਰਹੇ ਨੇ, ਦੁੱਖ ਝੱਲ ਰਹੇ ਨੇ, ਸਿਰਫ ਸਾਡੇ ਸਾਰੇ ਹੀ ਪੰਜਾਬ ਦੇ ਲਈ ਔਰ ਕਿਸਾਨ ਮਜ਼ਦੂਰਾਂ ਦੇ ਲਈ ਜਿਹੜਾ ਹੈ ਉਹ ਸੰਘਰਸ਼ ਕਰ ਰਹੇ ਨੇ ਔਰ ਇਹਨਾਂ ਦੀਆਂ ਮੰਗਾਂ ਜਿਹੜੀਆਂ ਜ਼ਰੂਰ ਪੂਰੀਆਂ ਹੋਣੀਆਂ ਚਾਹੀਦੀਆਂ ਵਾ। ਮੈਂ ਸਾਰਿਆਂ ਦਾ ਦਿਲ ਤੋਂ ਧੰਨਵਾਦ ਕਰਦਾ ਵਾਂ ਔਰ ਸਾਰੇ ਹੀ ਜਿਹੜੀ ਆ ਇਹਨਾਂ ਦਾ ਜ਼ਰੂਰ ਸਾਥ ਦਿਓ। ਕਿਸਾਨ ਮਜ਼ਦੂਰ ਏਕਤਾ ਜ਼ਿੰਦਾਬਾਦ, ਕਿਸਾਨ ਮਜ਼ਦੂਰ ਏਕਤਾ ਜ਼ਿੰਦਾਬਾਦ। ਜੈ ਜਵਾਨ, ਜੈ ਕਿਸਾਨ।